ਅੱਜ ਵਿਕਰਮ ਮਜੀਠੀਆ ਸਾਹਿਬ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ ਇਹ ਮੁਕੱਦਮਾ ਜਿੱਦਣ 25 ਜੂਨ ਨੂੰ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਡੀਏ ਦੇ ਕੇਸ 'ਚ ਪੰਜਾਬ ਸਰਕਾਰ ਦੀ ਸਿਹਤ ਤੇ ਬਿਜ਼ਨਸ ਦੀ ਟੀਮ ਫੜਨ ਗਈ ਸੀ ਉਹ ਤੋਂ ਬਾਅਦ 30 ਜੁਲਾਈ ਨੂੰ ਮਤਲਬ 1 ਮਹੀਨਾ 5 ਦਿਨ ਬਾਅਦ ਪੁਲਿਸ ਨੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਅੰਮ੍ਰਿਤਸਰ ਦੇ ਵਿੱਚ ਇਹ ਕਹਿ ਕੇ ਕਿ ਜੀ ਵਿਜੀਲੈਂਸ ਤੇ ਕੰਮ ਦੇ ਵਿੱਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਗਨ ਪਾਇਆ ਹਾਲਾਂਕਿ ਜੋ ਕੁਝ ਉਸ ਦਿਨ ਹੋਇਆ ਟੀਵੀ ਦੇ ਉੱਤੇ ਲਾਈਵ ਚੱਲਿਆ ਕੋਈ ਬਿਜ਼ਨਸ ਦੇ ਕੰਮ ਦੇ ਵਿੱਚ ਕਿਸੇ ਕਿਸਮ ਦਾ ਵਿਗਨ ਨਹੀਂ ਸੀ ਕਿਉਂਕਿ ਲੋਕ ਪਹਿਲਾਂ ਹੀ ਉੱਥੇ ਮੌਜੂਦ ਸੀ ਰੋਜ਼ਾਨਾ ਦੀ ਤਰ੍ਹਾਂ ਬਿਕਰਮ ਮਜੀਠੀਆ ਸਾਹਿਬ ਨੂੰ ਸੈਂਕੜੇ ਲੋਕ ਮਿਲਣ ਆਉਂਦੇ ਨੇ ਇਹ ਜਿਹੜੀ ਵਿਜਨਸ ਦੀ ਟੀਮ ਹੈ ਇਹ ਬਿਨਾਂ ਵਰਤੀ ਤੋਂ ਕੰਧਾ ਟੱਪ ਕੇ ਅੰਦਰ ਵੜੀ ਸੀ ਸੋ ਅੱਜ ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਤਾਂ ਇਹਨਾਂ ਕੋਲੇ ਦੱਸਣ ਨੂੰ ਕੁਝ ਨਹੀਂ ਕਿਉਂਕਿ ਸਾਰਾ ਕੁਝ ਵੀਡੀਓ ਤੇ ਹੈ ਕਿਸੇ ਕਿਸਮ ਦਾ ਕੋਈ ਵਿਗਨ ਨਹੀਂ ਸੀ ਸੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਦੀ ਸਰਕਾਰ ਨੂੰ ਇਹ ਆਰਡਰ ਕੀਤਾ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਅਗਰ ਕਰਨੀ ਹੈ ਤਾਂ 7 ਦਿਨ ਪਹਿਲਾਂ ਵਿਕਰਮ ਮਜੀਠੀਆ ਨੂੰ ਨੋਟਿਸ ਦੇਣਾ ਪਵੇਗਾ ਸੋ ਇੱਥੋਂ ਇੱਕ ਗੱਲ ਸਪੱਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਵਿੰਡੇਟਾ ਤਹਿਤ ਕੰਮ ਕਰ ਰਹੀ ਹੈ ਕਿਉਂਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੈ ਡਰੱਗਸ ਦਾ ਬੁਰਾ ਹਾਲ ਹੈ ਜੇ ਕਿਸੇ ਕੰਮ 'ਚ ਪੰਜਾਬ ਦੀ ਸਰਕਾਰ ਬਿਲਕੁਲ ਸ਼ਕਤ ਹੈ ਜਾਂ ਪਰਫੈਕਟ ਹੈ ਉਹ ਹੈ ਝੂਠੇ ਮੁਕਦਮੇ ਦਰਜ ਕਰਕੇ ਵਿਰੋਧੀਆਂ ਦੇ ਜ਼ੁਬਾਨ ਬੰਦ ਕਰਨਾ ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਕਾਨੂੰਨ ਚੱਲਦਾ ਹੈ ਅਦਾਲਤਾਂ ਨੇ ਸੋ ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਇਨਸਾਫ ਕੀਤਾ ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਜਿਹੜੀ ਪੋਲੀਟੀਕਲ ਵੰਡੇਟਾ ਤਹਿਤ ਕੰਮ ਕਰਦੀ ਹੈ ਮੈਨੂੰ ਲੱਗਦਾ ਕਿ ਇੱਕ ਸਖਤ ਤਾੜਨਾ ਇੱਕ ਨਸੀਹਤ ਹੈ ਕਿ ਐਸੇ ਕੰਮਾਂ ਤੋਂ ਸਰਕਾਰ ਬਾਝਾ